ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇੱਕ ਨਾ ਵੀਡੀਓ ਦੇਖੀ ਆ, ਦੇਖਦੇ ਹਾਂ ਜੀ ਆਪਾਂ ਚਾਹ ਵੇਲਣਾ ਰੱਖਣ ਨਾਲ ਉਬਲਦੀ ਆ ਜਾਂ ਨਹੀਂ ਉਬਲਦੀ। ਜਦੋਂ ਤਾਂ ਆਊਗੀ ਉਦੋਂ ਰੱਖ ਕੇ ਵੇਖਾਂਗੇ। ਆ ਦੋ ਤਿੰਨ ਜਣਿਆਂ ਨੇ ਵੀਡੀਓ ਪਾਈ ਸੀ, ਮੈਂ ਵੇਖੀ ਹੈ ਤੇ ਦੇਖਦੇ ਹਾਂ ਆਪਾਂ ਵੀ ਤਜਰਬਾ ਕਰਕੇ ਵੀ ਗੱਲ ਸੱਚ ਹੈ ਕਿ ਝੂਠ ਹੈ, ਕਿ ਐਵੇਂ ਵੀਡੀਓ ਬਣਾਉਣ ਦੇ ਮਾਰੇ ਚੱਕਰ 'ਚ ਹੀ ਕਹਿੰਦੇ ਆ। ਮੈਂ ਝੂਠ ਤਾਂ ਨਹੀਂ ਕਹੂੰਗਾ, ਹੋ ਸਕਦਾ ਸੱਚ ਹੋਵੇ ਤੇ ਪਰ ਆਪਾਂ ਅੱਜ ਆਪਦੇ ਹੱਥ ਨਾਲ, ਆਪਦੀਆਂ ਅੱਖਾਂ ਨਾਲ ਦੇਖਾਂਗੇ, ਤਜਰਬਾ ਕਰਾਂਗੇ। ਆ ਤੁਹਾਡੇ ਸਾਹਮਣੇ ਵੀਡੀਓ ਚੱਲਦੀ ਹੈ ਤੇ ਚਾਹ ਉੱਪਰ ਆ ਗਈ ਆਪਣੀ। ਆ ਜਾ, ਆ ਜਾ, ਆ ਜਾ, ਵੇਲਣਾ ਤਿਆਰ। ਇਹ ਤਾਂ ਵੱਡੇ ਵੱਡੇ ਨੂੰ ਸਿੱਧਾ ਕਰ ਦਿੰਦਾ। ਆ ਜਾ, ਏ ਏ ਏ ਏ। ਆ ਵੇਖ ਲਓ ਦੋਸਤੋ, ਚਾਹ ਤਾਂ ਗਈ ਆ ਖੜ। ਹਾਂ, ਹੁਣ ਦੇਖਾਂਗੇ ਚਾ ਵੇਲਣਾ ਚੱਕਤਾ, ਉੱਪਰ ਆਉਂਦੀ ਹੈ ਕਿ ਨਹੀਂ ਆਉਂਦੀ। ਤੇ ਇੱਕ ਗੱਲ ਹੋਰ ਹੈ, ਵੀਡੀਓ ਚੱਲਦੇ ਚੱਲਦੇ ਮੈਂ ਹਰੇਕ ਵੀਡੀਓ 'ਚ ਅਕਸਰ ਕਹਿਣਾ ਹੁੰਦਾ ਕਿ ਆਪਦੀ ਮਾਂ ਬੋਲੀ ਬਚਾਓ। ਪਾਕਿਸਤਾਨ ਵਾਲੇ ਵੀਰਾਂ ਨੂੰ ਲੱਗਦਾ ਕਿ ਇੰਡੀਆ ਬਹੁਤ ਐਡਵਾਂਸ ਹੈ, ਪਰ ਤੁਹਾਨੂੰ ਲੱਗਦਾ ਹੀ ਹੈ ਵੀਰੋ, ਕਿਉਂਕਿ ਇੱਥੇ ਵੀ ਉਹੀ ਹਾਲ ਹੈ। ਅਸੀਂ ਤਾਂ ਤਰਸਦੇ ਹਾਂ ਪੁਰਾਣੇ ਪੰਜਾਬ ਨੂੰ ਤੇ ਪਰ ਸਾਡੇ ਬਹੁਤ ਐਡਵਾਂਸ ਹੋ ਗਿਆ, ਜਿਹਦਾ ਕੋਈ ਫਾਇਦਾ ਤਾਂ ਹੈ ਨਹੀਂ। ਤੇ ਚਾਹ ਤਾਂ ਵੈਸੇ ਉੱਥੇ ਰੁਕ ਗਈ ਹੈ ਜੀ ਇੱਕ ਵਾਰੀ ਵੇਲਣਾ ਰੱਖਣ ਤੋਂ ਬਾਅਦ। ਕਦੇ ਫਿਰ ਤਜਰਬਾ ਫਿਰ ਦੁਬਾਰੇ ਕਰਾਂਗੇ।